ਅ, Balachour ਨਗਰ ਕੌਂਸਲ ਚੋਣਾਂ ਸਮਾਪਤੀ ਹੋ ਗਈਆਂ ਤੇ ਬਹੁਤ ਵੱਡੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਨੇ ਜਿੱਤ ਵੀ ਹਾਸਲ ਕਰ ਲਈ। ਜਿੱਤ ਵੀ ਹਾਸਲ ਕੀਤੀ ਤੇ ਜਿਹੜੇ ਆਜ਼ਾਦ ਉਮੀਦਵਾਰ ਜਿੱਤੇ ਸੀ, ਉਹ ਵੀ ਅੱਜ ਆਮ ਆਦਮੀ ਪਾਰਟੀ ਦੀ ਨਗਰ ਕੌਂਸਲ ਹਾਊਸ ਵਿੱਚ ਹਮਾਇਤ ਕਰਨ ਲਈ ਪਹੁੰਚ ਗਏ, ਜਿਹਦੇ ਵਿੱਚੋਂ ਵਾਰਡ ਨੰਬਰ ਛੇ, ਸੱਤ ਤੇ ਵਾਰਡ ਨੰਬਰ ਤਿੰਨ, ਤੇ ਹੁਣ ਟੋਟਲ ਤਕਰੀਬਨ ਗਿਆਰਾਂ ਗਿਆਰਾਂ ਜਣੇ ਆਮ ਆਦਮੀ ਪਾਰਟੀ ਦੇ। ਤੇ ਹੁਣ ਜਿਹੜੀਆਂ ਪ੍ਰਧਾਨਗੀ ਨੂੰ ਲੈ ਕੇ ਵੀ ਅ, ਚਰਚਾਵਾਂ ਸ਼ਹਿਰ ਦੇ ਵਿੱਚ ਸ਼ੁਰੂ ਹੋ ਜਾਣਗੀਆਂ। ਤੇ ਜਿੱਤ ਕਿਵੇਂ ਪ੍ਰਾਪਤ ਹੋਈ ਹੈ ਕਰਨਵੀਰ ਕਟਾਰੀਆ ਤੋਂ, ਕਿ ਵਿਰੋਧੀਆਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਸੀ, ਤੁਸੀਂ ਪੰਜਾਬੀ ਤਿੰਨ ਸੌ ਪੈਂਹਠ ਤੇ ਦੇਖਿਆ ਹੋਣਾ, ਤੇ ਹੁਣ ਚਰਚਾਵਾਂ ਹਕੀਕਤ ਵਿੱਚ ਬਦਲ ਗਈਆਂ। ਤੇ ਅੱਜ ਕਰਨਵੀਰ ਕਟਾਰੀਆ ਕੀ ਕਹਿਣਾ ਚਾਹੁੰਦੇ ਆ?
ਪਹਿਲਾਂ ਤਾਂ ਜੀ ਮੈਂ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਸਾਡੇ ਤੇ ਇੰਨਾ ਬੜਾ ਫਤਵਾ ਦੇ ਕੇ ਸਾਨੂੰ ਇੱਕ ਸਾਨ ਵੀ ਦਿੱਤਾ ਔਰ ਕਹਿ ਲਓ ਸਾਡੇ ਕੰਮਾਂ ਤੇ ਮੋਹਰ ਵੀ ਲਾਈ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰੂੰਗਾ ਜੀ।
ਕੀ ਲੱਗਦਾ ਕਿ ਜਿਹੜੇ ਵਿਰੋਧੀ ਗੱਲਾਂ ਕੀਤੀਆਂ ਕਿ ਬਹੁਤ ਸਾਰੀਆਂ ਕਿ ਵਿਕਾਸ ਨਹੀਂ ਹੋਇਆ ਢਾਈ ਸਾਲਾਂ ਦੇ ਵਿੱਚ, ਅਸੀਂ ਵਿਕਾਸ ਬਹੁਤ ਕੀਤਾ ਸੀ, ਇਹ ਤੇ ਇਹ ਤੇ ਕੀ ਟਿੱਪਣੀ ਆ ਤੁਹਾਡੀ?
ਦੇਖੋ ਸ਼ਾਮ ਜੀ, ਇਹ ਤਾਂ ਤੁਹਾਡੇ ਸਾਹਮਣੇ ਹੈ। ਜੇ ਵਿਕਾਸ ਹੋਇਆ ਤਾਂ ਹੀ ਤਾਂ ਸਾਨੂੰ ਇੰਨੀ ਮਾਰਜਨ ਦੇ ਨਾਲ ਸਾਡੀ ਕਹਿ ਲਓ ਵੀ ਨੌ ਕੌਂਸਲ ਬਣੀ ਹੈ। ਔਰ ਮੇਰੇ ਹਿਸਾਬ ਨਾਲ, ਜਿੱਥੋਂ ਤੱਕ ਮੇਰੀ ਪੁਰਾਣੀ ਸੋਚ ਜਾਂਦੀ, ਮੇਰੇ ਹਿਸਾਬ ਨਾਲ ਪਹਿਲੀ ਵਾਰੀ ਹੋਣਾ ਵੀ ਸ਼ਹਿਰ ਦੇ ਵਿੱਚ, ਸਾਡੇ Balachaur ਸ਼ਹਿਰ ਦੇ ਵਿੱਚ ਤੀਹ ਪੈਂਤੀ ਸਾਲ ਦੇ ਸਮੇਂ ਜਦ ਤੋਂ ਸ਼ਹਿਰ ਜਿਹੜਾ ਪਿੰਡ ਤੋਂ ਸ਼ਹਿਰ ਬਣਿਆ, ਵੀ ਜਿਹੜੀ ਨਗਰ ਕੌਂਸਲ ਹੈ ਉਹ ਪ੍ਰਚੰਡ ਬਹੁਮਤ ਨਾਲ ਕਦੇ ਵੀ ਰੂਲਿੰਗ ਪਾਰਟੀ ਦੀ ਬਣੀ ਹੈ। ਨਹੀਂ ਤਾਂ ਅੱਜ ਤੱਕ ਜਿਹੜਾ ਵੀ ਪ੍ਰਧਾਨ ਬਣਿਆ, ਉਹਨੇ ਕੋਈ ਆਜ਼ਾਦ ਉਮੀਦਵਾਰ ਖਰੀਦੇ ਹੋਣੇ, ਫਰੋਤੀ ਕਰੀ ਹੋਊਗੀ ਤਾਂ ਕਰਿਆ ਹੋਊਗਾ। ਸਾਡੇ ਜਿਹੜੇ ਆਜ਼ਾਦ ਵੀ ਜਿੱਤੇ ਆ, ਤੁਹਾਨੂੰ ਪਤਾ ਸੀ, ਇਹਨਾਂ ਦਾ ਸਮਰਥਨ ਕੀਤਾ ਸੀ ਪਾਰਟੀ ਵੱਲੋਂ ਔਰ ਇਹ ਸਾਡੇ ਆਪਣੇ ਕੈਂਡੀਡੇਟ ਸੀਗੇ। ਸੋ ਸਾਡੇ ਗਿਆਰਾਂ ਇੰਨੇ ਜਿੱਤੇ ਆ, ਮੇਰੇ ਹਿਸਾਬ ਨਾਲ ਇੰਨੇ ਅੱਜ ਤੱਕ ਕਦੇ ਵੀ ਕਿਸੇ ਦੇ ਪਾਰਟੀ ਦੇ ਨਹੀਂ ਜਿੱਤੇ ਹੈਗੇ। ਇਹ ਕੰਮਾਂ ਤੇ ਮੋਹਰ ਹੀ ਹੈ ਜੀ।
ਨਤੀਜੇ ਲੱਗਦਾ ਕਿ ਤੁਸੀਂ ਜੋ ਸੋਚਦੇ ਤੇ ਉਹ ਤੋਂ ਉਲਟ ਨਤੀਜਾ ਹੈ ਕਿ ਇਹ ਸੋਚਦੇ ਸੀਗੇ ਇਹ ਨਤੀਜੇ ਆਣੇ?
ਨਹੀਂ, ਮੈਨੂੰ ਪੂਰਾ ਯਕੀਨ ਸੀ। ਮੈਂ ਤੁਹਾਡੇ ਨਾਲ ਪਹਿਲਾਂ ਵੀ ਆਪਾਂ ਜਿੰਨੀ ਵਾਰੀ ਵੀ ਗੱਲ ਕੀਤੀ ਹੈ, ਮੈਂ ਇਹੀ ਗੱਲ ਕਿਹਾ ਵੀ ਸਾਡੇ ਸ਼ਹਿਰ ਦੇ ਜਿਹੜੇ ਲੋਕ ਹੈ ਉਹ ਵਿਕਾਸ ਪੱਖੀ ਨੇ। ਜੇ ਵਿਕਾਸ ਹੋਊਗਾ ਤਾਂ ਲੋਕ ਵੋਟ ਪਾਉਣਗੇ ਔਰ ਲੋਕਾਂ ਨੇ ਇਹਦਾ ਸਬੂਤ ਦਿੱਤਾ। ਅਸੀਂ ਵਿਕਾਸ ਕਰਾਇਆ ਔਰ ਲੋਕਾਂ ਨੇ ਜਿਹੜੀ ਸਾਨੂੰ ਵੋਟ ਪਾਈ ਹੈ।
ਵਾਰਡ ਨੰਬਰ ਚਾਰ ਔਰ ਬਾਰਾਂ 'ਚ ਤੁਹਾਡੇ ਕੀ ਵਿਚਾਰ ਸੀਗੇ? ਕਿ ਐਂਡ ਦੇ ਵਿੱਚ ਲੱਗਦਾ ਸੀਗਾ ਕਿ ਵਾਰਡ ਨੰਬਰ ਬਾਰਾਂ ਦੇ ਵਿੱਚ ਲਾਸਟ ਦੇ ਵਿੱਚ ਆ ਕੇ, ਲਾਸਟ ਦੋ ਦਿਨਾਂ ਦੇ ਵਿੱਚ ਆ ਕੇ ਜਿਹੜੀਆਂ ਚਰਚਾਵਾਂ ਸੀਗੀਆਂ ਉਹ ਤੁਹਾਡੇ ਵੱਲੋਂ, ਤੁਹਾਡੇ ਮੈਂਬਰ ਰਾਧਾ ਅ, ਰਾਧੇ ਸ਼ਾਮ ਮਿੱਲੂ ਬਿੱਲੂ ਵੱਲੋਂ ਹੋਣ ਸ਼ੁਰੂ ਹੋ ਗਈਆਂ ਸੀਗੀਆਂ। ਪਹਿਲਾਂ ਚਰਚਾਵਾਂ ਉੱਧਰ ਸੀਗੀਆਂ। ਕੀ ਇਦਾਂ ਦਾ ਹੋਇਆ ਕਿ ਚਰਚਾਵਾਂ ਜਿਹੜੀਆਂ ਲੋਕਾਂ ਦੀਆਂ ਅ, ਵੋਟਾਂ ਵਿੱਚ ਤਬਦੀ ਤਬਦੀਲ ਕਰਨ 'ਚ ਤੁਸੀਂ ਹਾ- ਕਾਮਯਾਬ ਹੋਏ?
ਗੱਲ ਇਹ ਸੀ ਸ਼ਾਮ ਜੀ ਵੀ ਰਾਧੇ ਸ਼ਾਮ ਜੀ, ਬਿੱਲੂ ਜੀ ਮੇਰੇ ਮਾਸੜ ਜੀ ਵੀ ਨੇ। ਸਾਡਾ ਆਪਣਾ ਘਰ ਦਾ ਇਲੈਕਸ਼ਨ ਸੀ। ਮੇਰਾ ਮੈਂ ਆਪ ਵੀ ਇੱਥੋਂ ਦਾ ਵਸਨੀਕ ਆ, ਸਾਡਾ ਇਹ ਪਿੰਡ ਹੈ ਔਰ ਸਾਨੂੰ ਪਿੰਡ ਨੇ ਹਮੇਸ਼ਾ ਸਨਮਾਨ ਦਿੱਤਾ। ਸਾਨੂੰ ਕਦੇ ਪਿੰਡ ਵੱਲੋਂ ਇੱਦਾਂ ਦੀ ਗੱਲ ਮਿਲੀ ਨਹੀਂ ਹੈਗੀ। ਠੀਕ ਹੈ, ਵਿਰੋਧੀਆਂ ਦੀ ਕੋਸ਼ਿਸ਼ ਸੀ ਵੀ ਇੱਥੇ ਅਸੀਂ ਹਰਾ ਦੇਵਾਂਗੇ ਜੀ, ਐਂ ਕਰ ਦੇਵਾਂਗੇ। ਉਹਨਾਂ ਦਾ ਵਹਿਮ ਸੀ, ਵਹਿਮ ਉਹਨਾਂ ਦਾ ਦੂਰ ਹੋ ਗਿਆ। ਮੇਰੇ ਹਿਸਾਬ ਨਾਲ ਦੁਬਾਰਾ ਆਪਣਾ ਵਹਿਮ ਨਾ ਪਾਲਣ, ਇਹ ਕਦੇ ਹੋਣਾ ਨਹੀਂ। ਸਿਆਣੇ ਵਿੱਚ ਜਿਹੜਾ ਹੈਗਾ ਉਹ ਸਾਨੂੰ ਲੋ- ਹਮੇਸ਼ਾ ਸਿਆਣੇ ਨੇ ਆਸ਼ੀਰਵਾਦ ਦਿੱਤਾ ਔਰ ਅੱਗੇ ਨੂੰ ਵੀ ਸਿਆਣਾ ਦਊਗਾ। ਰਹੀ ਗੱਲ ਮਾਸੜ ਜੀ ਦੀ, ਉਹ ਇਹ ਸੀਗੀ ਵੀ ਉਹਨਾਂ ਦਾ ਪਿੱਛੇ ਜਿਹੇ ਇੱਕ ਐਕਸੀਡੈਂਟ ਹੋ ਗਿਆ ਸੀ ਬਹੁਤ ਜ਼ਿਆਦਾ ਭਾਰੀ, ਉਹਦੇ ਵਿੱਚ ਉਹਨਾਂ ਦੇ ਚੂਲੇ ਦੀ ਸੱਟ ਲੱਗ ਗਈ ਸੀਗੀ। ਦਸ ਮਹੀਨੇ ਤੋਂ ਬੈੱਡ ਤੇ ਸੀਗੇ, ਉਹਨਾਂ ਨੇ ਲੋਕਾਂ ਨਾਲ ਰਾਬਤਾ ਨਹੀਂ ਹੋ ਸਕਿਆ। ਸੋ ਥੋੜ੍ਹਾ ਜਿਹਾ ਉਹਦਾ ਉਸ ਗੈਪ ਕਰਕੇ ਲੋਕ ਸੋਚਦੇ ਸੀ ਸ਼ਾਇਦ ਉਹਨਾਂ ਤੋਂ ਮਿਹਨਤ ਨਾ ਹੋ ਸਕੇ, ਸ਼ਾਇਦ ਉਹਨਾਂ ਤੋਂ ਕੰਮ ਨਾ ਕਰਾ ਹੋ ਸਕਣ। ਸੋ ਉਹ ਨਿਕਲੇ, ਉਹਨਾਂ ਨੇ ਮਿਲ ਕੇ ਲੋਕਾਂ ਨੂੰ ਦੱਸਿਆ ਵੀ ਮੈਂ ਆਹ ਜਿਹੜੇ ਤੁਹਾਡੇ ਕੰਮ ਕੀਤੇ ਸੀਗੇ, ਜਿਹਦੇ ਵਿੱਚ ਕਹਿ ਲਓ ਜੀ ਪਚਵੰਜਾ ਦੇ ਆਸ-ਪਾਸ ਜਿਹੜੇ ਘਰਾਂ ਨੂੰ ਪੈਸੇ ਦਵਾਏ ਸੀਗੇ। ਔਰ
ਤੇ ਜਿਹੜੀ ਵਾਰਡ ਨੰਬਰ ਚਾਰ ਸੀ, ਕਿਉਂਕਿ ਕਾਂਗਰਸ ਦੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਨਰਿੰਦਰ ਟਿੰਕੂ ਤੇ ਬੀਜੇਪੀ ਦੇ ਪ੍ਰਵੀਨਪੁਰੀ ਜਿਹੜੀ ਤੁਹਾਡੀ ਪਾਰਟੀ ਨੂੰ ਛੱਡ ਕੇ ਉਧਰ ਰਲੇ ਸੀਗੇ, ਉਹ ਮੁਕਾਬਲਾ ਬੜਾ ਟਫ ਸੀਗਾ। ਕਿਸ ਤਰ੍ਹਾਂ ਉਸ ਟੌਸ ਨੂੰ ਅਹ, ਤੁਸੀਂ ਵਿਨ ਕੀਤਾ?
ਸਾਡਾ ਜਿਹੜਾ ਦੇਖੋ, ਅਸੀਂ ਪਹਿਲੇ ਦਿਨ ਤੋਂ ਦੱਸਦੇ ਆ ਰਹੇ ਹਾਂ, ਐਮ ਐਲ ਏ ਸਾਹਿਬ ਨੇ ਵੀ ਗੱਲ ਦੱਸੀ ਹੈ, ਪ੍ਰਧਾਨ ਜੀ ਨੇ, ਜ਼ਿਲ੍ਹਾ ਪ੍ਰਧਾਨ ਜੀ ਨੇ ਵੀ ਗੱਲ ਦੱਸੀ ਹੈ ਵੀ ਅਸੀਂ ਕੋਈ ਵੀ ਜਿਹੜਾ ਕੈਂਡੀਡੇਟ ਲਾਇਆ, ਪਹਿਲਾਂ ਅਸੀਂ ਉਹਦਾ ਸਰਵੇ ਕਰਾਇਆ। ਸਾਨੂੰ ਪਤਾ ਸੀਗਾ ਵੀ ਸਾਡਾ ਜਿਹੜਾ ਸੁਨੀਲ ਕੌਸ਼ਲ ਲਾਡੀ ਰਾਣਾ ਕੈਂਡੀਡੇਟ ਉਹ ਸੀਟ ਕੱਢੂਗਾ ਔਰ ਉਹਨਾਂ ਦਾ ਉੱਥੇ ਪੁਰਾਣਾ ਰਸੂਖ ਹੈ ਪਰਿਵਾਰ ਦਾ, ਉਹਦੇ ਚਾਚਾ ਜੀ ਨੇ ਵੀ ਪਹਿਲਾਂ ਟਿੰਕੂ ਪ੍ਰਧਾਨ ਜੀ ਨੂੰ ਹਰਾਇਆ ਸੀਗਾ। ਸੋ ਉਹਨਾਂ ਦਾ ਪੁਰਾਣਾ ਪਰਿਵਾਰ ਦਾ ਇੱਕ ਰਸੂਖ ਹੈ, ਲਾਡੀ ਆਪਣੇ ਰਾਏ ਸੋਹ ਜੀ ਦਾ, ਉਹਨਾਂ ਦੇ ਫਾਦਰ ਜੀ ਦਾ ਚੰਗਾ ਨਾਂ ਹੈ ਲੋਕਾਂ ਦੇ ਵਿੱਚ। ਸੋ ਉਹ ਸੀਟ ਜਿੱਤਣੀ ਸੀ, ਸਾਨੂੰ ਕਲੀਅਰ ਸੀਗਾ।
ਤੁਹਾਨੂੰ ਕਲੀਅਰ ਸੀਗਾ। ਇਹ ਹੈ ਜੀ ਕਰਨਵੀਰ ਕਟਾਰੀਆ, ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ। ਤੇ ਨਗਰ ਕੌਂਸਲ ਚੋਣਾਂ ਬੀਤ ਗਈਆਂ, ਨਤੀਜੇ ਆ ਗਏ, ਹੁਣ ਵਾਰੀ ਹੈ ਕਿ ਸ਼ਹਿਰ ਵਿੱਚ ਪ੍ਰਧਾਨ ਕੌਣ ਬਣੂਗਾ। ਇਹ ਚਰਚਾ ਹੈ, ਅੱਜ ਤੋਂ ਹੀ ਚਰਚਾ ਸ਼ੁਰੂ ਹੋ ਗਈ ਹੈ, ਕਿਉਂਕਿ ਫੋਟੋਆਂ ਵਾਇਰਲ ਹੋਈਆਂ, ਵੀਡੀਓ ਵਾਇਰਲ ਹੋਈਆਂ। ਤੁਹਾਨੂੰ ਕੀ ਲੱਗਦਾ ਕਿ ਕਿੱਦਾਂ ਦਾ ਪ੍ਰਧਾਨ ਜਿਹੜਾ ਤੁਸੀਂ ਉਸ ਕੁਰਸੀ ਤੇ ਬਿਠਾਓਗੇ?
ਪ੍ਰਧਾਨ ਉਹਨੂੰ ਬਿਠਾਵਾਂਗੇ ਜੀ ਜਿਹੜਾ ਕਰਪਸ਼ਨ ਨਾ ਕਰੇ, ਜਿਹੜਾ ਲੋਕਾਂ ਦੇ ਕੰਮ ਆਵੇ, ਚੌਵੀ ਘੰਟੇ ਅਵੇਲੇਬਲ ਹੋਵੇ ਔਰ ਪਾਰਟੀ ਦਾ ਕ੍ਰਾਈਟੀਰੀਆ ਹੁੰਦਾ, ਪਾਰਟੀ ਨਾਲ ਸਲਾਹ ਕਰਾਂਗੇ। ਆਪਣੇ ਜਿਹੜੇ ਸਾਥੀ ਨੇ ਜਿਨ੍ਹਾਂ ਨੇ ਸਾਡੀ ਸਪੋਰਟ ਕਰੀ ਹੈ, ਜਿਨ੍ਹਾਂ ਨੇ ਸਾਡੇ ਨਾਲ ਦਿਨ ਰਾਤ ਇੱਕ ਕਰਿਆ, ਉਹਨਾਂ ਦੀ ਸਲਾਹ ਲਵਾਂਗੇ। ਪਾਰਟੀ ਹਾਈ ਕਮਾਂਡ ਦੀ ਜੋ ਨਿਰ ਦਿਸ਼ਾ ਨਿਰਦੇਸ਼ ਹੋਣਗੇ, ਉਹਦੇ ਹਿਸਾਬ ਨਾਲ ਪ੍ਰਧਾਨ ਲਾਇਆ ਜਾਊਗਾ ਜੀ।
ਤੇ ਕਦੋਂ ਤੱਕ ਇਹ ਜਿਹੜੀਆਂ ਤਰੀਕਾਂ ਹੋਣਗੀਆਂ ਤੈਅ ਹੈ, ਕੋਈ ਸਮਾਂ ਲਿਮਟ ਦੀ?
ਮੇਰੇ ਹਿਸਾਬ ਨਾਲ ਜਲਦੀ ਹੋ ਜਾਣਗੀਆਂ ਜੀ, ਬਾਕੀ ਤੁਹਾਨੂੰ ਦੱਸਾਂਗੇ ਜਦੋਂ ਵੀ ਹੁਣ ਤੁਹਾਨੂੰ ਦੱਸਾਂਗੇ ਜੀ।
ਇਹ ਸਨ ਜੀ ਕਰਨਵੀਰ ਕਟਾਰੀਆ, ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਸਨ, ਜਿਨ੍ਹਾਂ ਨੇ Balachour ਇਲੈਕਸ਼ਨ ਦੇ ਵਿੱਚ ਆਪਣੀ ਦਿਲਚਸਪੀ ਦਿਖਾਈ ਤੇ ਗਿਆਰਾਂ ਸੀਟਾਂ, ਤਿੰਨ ਜਿਹੜੀਆਂ ਆਜ਼ਾਦ ਸੀ, ਅੱਠ ਚੋਣ ਨਿਸ਼ਾਨ ਤੋਂ ਜਿੱਤੀਆਂ। ਤੇ ਇਸ ਵਾਰ ਜਿਹੜਾ ਆ ਝਾੜੂ ਨੇ ਸ਼ਹਿਰ ਦੇ ਵਿੱਚ ਝਾੜੂ ਝਾੜੂ ਕਰਤੀ। ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਅੱਜ ਵਿਕਟਰੀ ਦਾ ਨਿਸ਼ਾਨ ਬਣਾਉਣ ਦੇ ਨਾਲ ਹੀ ਇਹ ਗੱਲਾਂ ਤੈਅ ਹੋ ਗਈਆਂ। ਤੇ ਜਿੰਨੇ ਵੀ ਦੇਖਦੇ ਆ ਪੰਜਾਬੀ ਤਿੰਨ ਸੌ ਪੈਂਹਠ, ਸਾਰਿਆਂ ਦਾ ਹੀ ਧੰਨਵਾਦ, ਸ਼ੁਕਰੀਆ। ਤੇ ਪ੍ਰਧਾਨਗੀ ਦਾ ਵੀ ਜਿਹੜੀ ਆ ਚਰਚਾ ਹਰ ਰੋਜ਼ ਪੰਜਾਬੀ ਤਿੰਨ ਸੌ ਪੈਂਹਠ ਤੇ ਤੁਹਾਨੂੰ ਦਿਖਾਵਾਂਗੇ। ਲੇਡੀਜ਼ ਬਣੇਗਾ, ਜੈਂਟਸ ਬਣੇਗਾ, ਇਹ ਵੀ ਚਰਚਾ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਬਹੁਤ ਬਹੁਤ ਧੰਨਵਾਦ ਹੈ ਜਿੰਨੇ ਦੇਖਦੇ, ਸਾਰਿਆਂ ਦਾ ਹੀ ਸ਼ੁਕਰੀਆ।